ਲਓ ਜੀ, ਅੱਜ ਆਪਾਂ ਤੁਹਾਨੂੰ ਬਣਾਉਣਾ ਦੱਸਾਂਗੇ ਸੂਜੀ ਤੇ ਖੋਏ ਦੀਆਂ ਪਿੰਨੀਆਂ, ਜਿਹਦੇ ਵਾਸਤੇ ਆਪਾਂ ਇੱਕ ਕੌਲੀ ਲਈ ਆ ਖੋਏ ਦੀ, ਅੱਧੀ ਕੌਲੀ ਲਈ ਆ ਸੂਜੀ ਦੀ, ਥੋੜ੍ਹੇ ਜਿਹੇ ਲਏ ਨੇ ਖਰਬੂਜੇ ਦੇ ਬੀਜ ਤੇ 4 ਚਮਚੇ ਲਏ ਨੇ ਦੇਸੀ ਘਿਓ, ਇੱਕ ਕੌਲੀ ਲਈ ਆ ਬੂਰਾ ਖੰਡ। ਹੁਣ ਆਪਾਂ ਦੇਸੀ ਘਿਓ ਨੂੰ ਗਰਮ ਕਰਕੇ ਇਹਦੇ ਵਿੱਚ ਸੂਜੀ ਭੁੰਨਾਂਗੇ। ਲਓ ਜੀ, ਹੁਣ ਆਪਾਂ ਸੂਜੀ ਨੂੰ 5 ਕੁ ਮਿੰਟ ਭੁੰਨ ਲਵਾਂਗੇ। ਇਹਨੂੰ ਜੀ ਸਿਮ ਤੇ ਚਲਾਉਣਾ ਗੈਸ ਨੂੰ ਤੇ ਹੌਲੀ ਹੌਲੀ ਕੜਛੀ ਮਾਰੀ ਜਾਣੀ ਆ ਸੂਜੀ ਦੇ ਵਿੱਚ ਤਾਂ ਕਿ ਥੱਲੇ ਨਾ ਲੱਗੇ। ਤੇਜ਼ ਗੈਸ ਤੇ ਵੀ ਨਹੀਂ ਭੁੰਨਣੀ ਹੈਗੀ, ਸਿਮ ਤੇ ਭੁੰਨਣੀ ਆ। ਲਓ ਜੀ, ਹੁਣ ਸੂਜੀ ਆਪਣੀ ਭੁੰਨੀ ਗਈ ਆ, ਇਹਦਾ ਹਲਕਾ ਬਰਾਊਨ ਕਲਰ ਹੋ ਗਿਆ। ਹੁਣ ਇਸ ਨੂੰ ਆਪਾਂ ਪਲੇਟ 'ਚ ਕੱਢ ਲੈਣਾ ਵਾ। 2 ਚਮਚੇ ਘਿਓ ਪਾ ਕੇ ਇਹਦੇ ਵਿੱਚ ਆਪਾਂ ਖੋਆ ਭੁੰਨਣਾ ਵਾ। ਖੋਆ ਜੀ ਤੇ ਥੋੜ੍ਹਾ ਜਿਹਾ ਕੱਚਾ ਜਿਹਾ ਲੱਗਦਾ ਹੁੰਦਾ, ਤਾਂ ਕਿ ਇਹਨੂੰ ਫਿਰ ਭੁੰਨ। ਲਓ ਜੀ, ਇਹਨੂੰ ਆਪਾਂ ਸਿਮ ਗੈਸ ਤੇ ਥੋੜ੍ਹਾ ਥੋੜ੍ਹਾ ਭੁੰਨੀ ਜਾਣਾ ਵਾ। ਲਓ ਜੀ, ਜਦੋਂ ਖੋਆ ਨਾ ਥੋੜ੍ਹਾ ਜਿਹਾ ਘਿਓ ਛੱਡ ਜਾਵੇ, ਉਹਦੇ ਵਿੱਚ ਆਪਾਂ ਚੀਜ਼ਾਂ ਮਿਕਸ ਕਰ ਲੈਣੀਆਂ ਨੇ। ਲਓ ਜੀ, ਸਭ ਤੋਂ ਪਹਿਲਾਂ ਜਿਹੜੀ ਆਪਾਂ ਸੂਜੀ ਭੁੰਨੀ ਆ ਜੀ, ਉਹ ਮਿਕਸ ਕਰਨੀ ਆ। ਲਓ ਜੀ, ਹੁਣ ਆਪਾਂ ਬੂਰਾ ਖੰਡ ਮਿਕਸ ਕਰ ਦੇਣੀ ਆ ਇਹਦੇ ਵਿੱਚ। ਲਓ ਜੀ, ਸਾਰਾ ਸਾਰਾ ਸਮਾਨ ਆਪਾਂ ਮਿਕਸ ਕਰ ਲਿਆ। ਇਹਦੇ ਉੱਤੇ ਦੀ ਆਪਾਂ ਖਰਬੂਜੇ ਦੇ ਬੀਜ ਪਾ ਦੇਣੇ ਨੇ। ਮਿਕਸ ਕਰਕੇ ਹੁਣ ਆਪਾਂ ਪਲੇਟ ਦੇ ਵਿੱਚ ਕੱਢ ਲੈਣਾ ਜੀ। ਆ ਲਓ ਜੀ, ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਠੰਡਾ ਹੋਣ ਵਾਸਤੇ ਰੱਖ ਦੇਣਾ ਵਾ। ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਬਸ ਆਪਾਂ ਮਾੜੀ ਜਿਹੀ ਹਵਾ ਲਵਾ ਕੇ ਦਿਖਾਉਣੀ ਮੈਂ ਤੁਹਾਨੂੰ ਪਿੰਨੀਆਂ ਵੱਟ ਕੇ। ਲਓ ਜੀ, ਹੁਣ ਇਹ ਠੰਡਾ ਹੋ ਗਿਆ, ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਕੇ ਦਿਖਾਉਣਾ ਤੁਹਾਨੂੰ। ਲਓ, ਆਪਣੀਆਂ ਪਿੰਨੀਆਂ ਬਣ ਕੇ ਤਿਆਰ ਨੇ। ਤੁਸੀਂ ਵੀ ਟਰਾਈ ਕਰ ਸਕਦੇ ਹੋ। ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਲਾਂਗੇ, ਜਦ ਤੱਕ ਤੁਸੀਂ ਪਿੰਨੀਆਂ ਟਰਾਈ ਕਰੋ।